ਪਹਿਲਾਂ ਅਸੀਂ ਕਾਂਗਰਸ ਨਾਲ ਸ਼ਾਮਲ ਸੀਗੇ ਜੀ। ਕਾਂਗਰਸ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਜੀ।
ਕਾਫੀ ਪਰਿਵਾਰ ਜਿਹੜੇ ਕਾਂਗਰਸ ਸੀਗੇ ਜਾਂ ਹੋਰ ਵੱਖੋ ਵੱਖੀ ਪਾਰਟੀਆਂ 'ਚ ਆਪਣਾ ਸੰਬੰਧਿਤ ਸੀਗੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਆ। ਇਹ ਜੀ ਤਕਰੀਬਨ ਤਕਰੀਬਨ 100 ਕਿੱਲੇ ਹੀ ਲਾ ਲਓ ਤੁਸੀਂ, 100 ਕਿੱਲੇ ਇੱਥੇ ਆਪਣਾ ਵਾਹਣ ਜਮਾ ਸੁੱਕਾ ਪਿਆ ਸੀ 6-7 ਸਾਲਾਂ ਤੋਂ। ਪਿਛਲੇ 6-7 ਸਾਲਾਂ ਤੋਂ ਇਹਨਾਂ ਨੂੰ ਇੱਕ ਬੂੰਦ ਪਾਣੀ ਦੀ ਵੀ ਨਹੀਂ ਲੱਗੀ ਸੀ, ਕਿਉਂਕਿ ਕੁਝ ਕਾਂਗਰਸ ਸਰਕਾਰ ਵੇਲੇ ਕਮੇਟੀ ਬਣੀ ਸੀ ਪਾਈਪ ਦੀ, ਉਹਨਾਂ ਚੋਂ ਕੁਝ ਸ਼ਰਾਰਤੀ ਅਨਸਰਾਂ ਨੇ ਇਹਨਾਂ ਦਾ ਏ ਫਾਰਮ 'ਚ ਨਾਮ ਪਾਤਾ। ਇਹ ਮਗਰ ਮਗਰ ਫਿਰਦੇ ਰਹੇ ਕਿ ਵੀ ਸਾਡੇ ਤੋਂ ਪੇਮੈਂਟ ਲੈ ਲਓ। ਉਹ ਬਹਾਨਾ ਲਾ ਦਿੰਦੇ ਸੀ, ਕੋਈ ਨਹੀਂ ਲੈਂਦੇ ਆ, ਕਰਦੇ ਆ। ਉਹਨਾਂ ਦਾ ਅਸਲ 'ਚ ਇਰਾਦਾ ਹੀ ਨਹੀਂ ਸੀ ਇਹਨਾਂ ਨੂੰ ਪਾਣੀ ਦੇਣ ਦਾ। ਇਹਨਾਂ ਨੇ ਏ ਫਾਰਮ 'ਚ ਵੀ ਨਾਮ ਪਾਤਾ ਤੇ ਮੋਗੇ 'ਚੋਂ ਇਹਨਾਂ ਦਾ ਵੈਸੇ ਹੀ ਪਾਣੀ ਕੱਟਿਆ ਗਿਆ। ਸੋ ਇਹ ਕਿਸੇ ਪਾਸੇ ਦੇ ਨਹੀਂ ਰਹੇ। ਸੋ ਇਹਨਾਂ ਨੂੰ ਮਤਲਬ ਫਸਾਉਣ ਦੀ ਪੂਰੀ ਪਲੈਨਿੰਗ ਸੀ ਉਹਨਾਂ ਦੀ। ਤੇ ਹੁਣ ਚਲੋ ਆਪਾਂ ਸਰਕਾਰ 'ਚ ਆਏ ਆ, ਮੇਰੇ ਪਿਤਾ ਐਮਐਲਏ ਬਣੇ ਆ, ਇਹਨਾਂ ਨੂੰ ਆਪਾਂ ਵਾਅਦਾ ਕੀਤਾ ਸੀ ਜਦ ਕੋਈ ਪਾਵਰ ਆਪਣੇ ਹੱਥ ਆਉਂਦੀ ਆ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪਾਣੀ ਦਿਵਾਉਣ ਦਾ ਹੱਲ ਕਰਾਂਗੇ।
ਇਹ ਕਿੰਨੇ ਸਮਾਂ ਹੋਇਆ ਸੀ ਇਹ ਜਿਹੜਾ ਪਾਣੀ ਨਹੀਂ ਮਿਲਿਆ?
ਇਹ ਤਕਰੀਬਨ 7 ਸਾਲ ਹੀ ਹੋ ਗਏ ਸੀ ਜੀ ਇਹਨਾਂ ਨੂੰ, ਮਤਲਬ 2018-19 ਤੋਂ ਇਹਨਾਂ ਦਾ ਪਾਣੀ ਕੱਟਿਆ ਹੋਇਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਨਹੀਂ ਲੱਗਿਆ। ਜਿਵੇਂ ਕੋਈ 5 ਕਿੱਲੇ ਵਾਲਾ ਜ਼ਿਮੀਂਦਾਰ ਸੀ, ਉਹਦੇ 2 ਕਿੱਲਿਆਂ ਨੂੰ ਲੱਗਦਾ ਸੀ, 3 ਕਿੱਲਿਆਂ ਨੂੰ ਨਹੀਂ ਲੱਗਦਾ ਸੀ। ਜਿਵੇਂ ਜਿਨ੍ਹਾਂ ਦੇ ਆਪਾਂ ਘਰੇ ਖੜੇ ਆ ਹਰਦੀਪ ਜੀ, ਇਹਨਾਂ ਦੇ ਵੀ 4 ਕਿੱਲੇ ਵਿਹਲੇ ਪਏ ਸੀ। ਐਂ ਕਰਕੇ ਮਤਲਬ ਬਹੁਤ ਪੱਖਪਾਤ ਕੀਤਾ ਗਿਆ ਸੀ ਲੋਕਾਂ ਨਾਲ। ਪਰ ਹੁਣ ਆਪਾਂ ਇੱਕ ਇਹ ਸਾਂਝਾ ਕੰਮ ਕਰਾਇਆ, ਮਤਲਬ ਕੋਈ ਆਪਾਂ ਇਹਦੇ 'ਚ ਪਾਰਟੀਬਾਜ਼ੀ ਨਹੀਂ ਕੀਤੀ ਕਿ ਆਪਦੀ ਪਾਰਟੀ ਦੇ ਬੰਦਿਆਂ ਨੂੰ ਦਵਾਇਆ ਹੋਵੇ, ਦੂਜਿਆਂ ਨੂੰ ਛੱਡਤਾ ਹੋਵੇ। ਮੈਰਿਟ ਬੇਸ ਤੇ ਪਾਣੀ ਮਿਲਿਆ, ਜਿਹਦਾ ਹੱਕ ਬਣਦਾ ਸੀ ਉਹਨੂੰ ਪਾਣੀ ਮਿਲਿਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਪਰਿਵਾਰਾਂ ਦੀ ਸ਼ਮੂਲੀਅਤ ਵੀ ਹੋਈ ਅੱਜ?
ਹਾਂਜੀ, ਕਾਫੀ ਪਰਿਵਾਰ ਜਿਹੜੇ ਕਾਂਗਰਸ ਸੀਗੇ ਜਾਂ ਹੋਰ ਵੱਖੋ ਵੱਖੀ ਪਾਰਟੀਆਂ 'ਚ ਆਪਣਾ ਸੰਬੰਧਿਤ ਸੀਗੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਆ। ਇਸੇ ਖੁਸ਼ੀ 'ਚ ਕੀਤੀ ਆ ਕਿ ਉਹਨਾਂ ਨੂੰ ਇੰਨੇ ਸਾਲ ਬਾਅਦ ਪਾਣੀ ਮਿਲਿਆ। ਇਹ ਵੀ ਇਹੀ ਗੱਲ ਕਹਿੰਦੇ ਸੀ, ਅਸੀਂ ਸਾਬਕਾ ਐਮਐਲਏ ਆ ਜਿਹੜਾ ਇੱਥੋਂ ਦਾ, ਉਹਦੇ ਕੋਲੇ ਬਥੇਰੀ ਵਾਰੀ ਠਿੱਕਰੀਆਂ ਪਿੱਟ-ਪਿੱਟ ਹਟ ਗਏ ਕਿ ਯਾਰ ਸਾਡਾ ਕੋਈ ਜੇ ਹੱਲ ਕਰ ਦੋਗੇ ਤਾਂ ਦੱਸੋ, ਨਹੀਂ ਹੁੰਦਾ ਤਾਂ ਦੱਸੋ। ਪਰ ਉਹਨਾਂ ਨੇ ਇੰਨੇ ਸਾਲ ਲਾਰੇ ਲੱਪਿਆਂ 'ਚ ਹੀ ਰੱਖਿਆ ਇਹਨਾਂ ਨੂੰ। ਸੋ ਅੱਜ ਉਹ ਉਹਨਾਂ ਦੇ ਲਾਰਿਆਂ 'ਚੋਂ ਤੰਗ ਹੋ ਕੇ ਆਪਣੀ ਪਾਰਟੀ ਵਿੱਚ ਸ਼ਾਮਿਲ ਹੋਏ ਆ।
ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਤੇ ਕਿੰਨੇ ਏਕੜ ਜਿਹੜਾ ਪਾਣੀ ਨਹੀਂ ਲੱਗ ਰਿਹਾ ਸੀ ਤੇ ਹੁਣ ਪਹੁੰਚ ਗਿਆ ਬਾਈ?
ਬਾਈ ਜੀ, ਇਹ 91 ਕਿੱਲੇ ਸੀਗੇ ਜੀ, ਜਿਨ੍ਹਾਂ ਨੂੰ ਪਿਛਲੇ 6-7 ਸਾਲਾਂ ਤੋਂ ਪਾਣੀ ਨਹੀਂ ਲੱਗ ਰਿਹਾ ਸੀਗਾ ਜੀ, ਬਿਲਕੁਲ ਬਰਾਨੀ ਪਏ ਸੀਗੇ ਜੀ।
ਕਾਰਨ ਕੀ ਸੀ ਬਾਈ ਫਿਰ ਉਹਦਾ?
ਕਾਰਨ ਬਾਈ, ਉਹਨਾਂ ਨੇ ਸਾਡਾ ਰਕਬਾ ਲੈਫਟ ਪੰਪ ਵਿੱਚ ਸ਼ਾਮਲ ਕਰਤਾ ਸੀਗਾ ਜੀ, ਸਾਨੂੰ ਕੁਝ ਦੱਸਿਆ ਪੁੱਛਿਆ ਨਹੀਂ ਗਿਆ ਜੀ। ਤੇ ਉਹ ਸਾਡਾ ਮੋਘੇ ਦਾ ਪਾਣੀ ਕੱਟਿਆ ਗਿਆ ਜੀ, ਤੇ ਉਹ ਕਮੇਟੀ ਸਾਨੂੰ ਪਾਣੀ ਨਹੀਂ ਦੇ ਰਹੀ ਸੀਗੀ। ਤੇ ਉਸ ਤੋਂ ਬਾਅਦ ਫਿਰ ਬਾਈ ਜੀ ਨੂੰ ਅਸੀਂ ਮਿਲੇ ਜਦੋਂ ਦੋਨੇ ਤਰ੍ਹਾਂ ਜੀ, ਤੇ ਬਾਈ ਜੀ ਨੇ ਉੱਥੇ ਕਹਿਤਾ ਸੀਗਾ ਵੀ ਇਹਨੂੰ ਤੱਕੇ ਇਸ ਨੂੰ ਤੱਕੜੀ ਵਾਂਗੂ ਤੋਲ ਦਿਓ, ਸਾਂਝਾ ਮੁੱਦਾ ਹੈ, ਵੀ ਜਿਸ ਤਰ੍ਹਾਂ ਵੀ ਮਹਿਕਮੇ ਨੂੰ ਸਹੀ ਲੱਗਦਾ ਹੈ, ਵੀ ਉਸ ਤਰ੍ਹਾਂ ਇਹਨੂੰ ਕੇਸ ਦਾ ਹੱਲ ਕਰੋ ਬਸ।
ਜਿਹਦਾ ਹੱਕ ਬਣਦਾ।
ਜਿਹਦਾ ਹੱਕ ਬਣਦਾ ਉਹਨੂੰ ਦਿਓ ਜੀ। ਉਹ ਬੰਦੇ ਦੋ ਪਾਣੀ ਲਾ ਰਹੇ ਸੀ, ਸਾਡੇ ਕੋਲੇ ਇੱਕ ਵੀ ਹੈ ਨਹੀਂ ਸੀਗਾ ਜੀ। ਹੁਣ ਇਹ ਕੱਟਿਆ, ਇਹਦੇ ਵਿੱਚ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ, ਪਾਣੀ ਦੀ ਵੰਡ ਸਹੀ ਹੋ ਗਈ ਜੀ। ਜਿਹਦਾ ਰਕਬਾ ਪਾਈਪਲਾਈਨ 'ਚ ਸੀਗਾ ਉਹਨੂੰ ਉੱਥੋਂ ਮਿਲ ਗਿਆ ਜੀ, ਜਿਹਦਾ ਮੋਘੇ 'ਚ ਆ ਉਹਨੂੰ ਉੱਥੋਂ ਮਿਲ ਗਿਆ ਜੀ। ਤਕਰੀਬਨ ਸਾਰਿਆਂ ਦੇ ਪਾਣੀ ਲੱਗਣ ਲੱਗ ਗਿਆ ਜੀ।
ਇਹ ਦਫਾ 68 ਦੀ ਵਾਰੀ ਚਾਲੂ ਹੋਈ ਹੈ?
ਹਾਂਜੀ, ਦਫਾ 68 ਦੀ ਸਰਕਾਰੀ ਵਾਰੀ ਚਾਲੂ ਹੋਈ ਹੈ ਜੀ।
ਮਹਿਕਮੇ ਨੇ ਕਰੀ ਹੈ ਜੀ, ਕੋਈ ਇਹ 'ਚ ਸਿਆਸੀ ਜਾਂ ਕੋਈ ਦਖਲਅੰਦਾਜ਼ੀ ਨਹੀਂ ਹੋਈ।
ਇਹ ਕਿੰਨੇ ਸਾਲਾਂ ਤੋਂ ਤੁਹਾਨੂੰ ਪ੍ਰੋਬਲਮ ਆ ਰਹੀ ਸੀ ਬਈ ਇਹ?
ਇਹ ਸਾਨੂੰ ਤਕਰੀਬਨ ਬਾਈ ਜੀ 6-7 ਸਾਲਾਂ ਤੋਂ ਪ੍ਰੋਬਲਮ ਆ ਰਹੀ ਸੀ ਜੀ। ਇਹ ਤੋਂ ਪਹਿਲਾਂ ਮੰਨ ਲਓ ਵੀ ਜਿਵੇਂ ਆਪਣਾ ਕਾਂਗਰਸ ਦਾ ਰਾਜ ਸੀਗਾ ਜੀ, ਮੰਨ ਲਓ ਸਾਡੀ 2 ਸਾਲ ਤਾਂ ਜੀ ਤਰੀਕ ਵੀ ਨਹੀਂ ਨਿਕਲੀ ਜੀ। ਜਦੋਂ ਸਰਕਾਰ ਬਦਲੀ ਹੈ ਜੀ ਸਾਡੀ, ਉਦੋਂ ਮੰਨ ਲਓ ਉਦੋਂ ਪਹਿਲੀ ਤਰੀਕ ਨਿਕਲੀ ਸੀਗੀ। ਉਹ ਸਾਡੀ ਬਦਕਿਸਮਤੀ ਸਿੱਧੂ ਮੂਸੇਵਾਲੇ ਦੀ ਡੈਥ ਹੋ ਗਈ ਜੀ, ਸਾਡੀ ਉਹ ਤਰੀਕ ਕੈਂਸਲ ਹੋ ਗਈ, ਦੁਬਾਰਾ ਫੇਰ ਨਿਕਲੀ। ਫਿਰ ਅਸੀਂ ਇਸ ਤਰ੍ਹਾਂ ਬਸ ਮੰਨ ਲਓ ਸੰਘਰਸ਼ ਕਰਦੇ ਆਏ ਜੀ, ਤੇ ਹੁਣ ਐਵੇਂ ਕਦੀ ਆਪਣੇ ਹੁਣ ਸਾਡੇ ਹੱਕ 'ਚ ਹੋ ਗਿਆ ਜੀ, ਤੇ ਹੁਣ ਸਾਡੇ ਬਾਣਾਂ ਨੂੰ ਪਾਣੀ ਲੱਗਣ ਲੱਗ ਗਿਆ ਜੀ। ਅਸੀਂ ਹੱਕਦਾਰ ਬਣ ਗਏ ਜੀ ਪਾਣੀ ਦੇ। 100 ਮੰਨ ਲਓ 90-91 ਕਿੱਲੇ ਬਰਾਨੀ ਪਏ ਸੀਗੇ ਜੀ, ਅਣਕਮਾਂਡ ਪਏ ਸੀਗੇ, ਹਾਂਜੀ, ਜਿਹੜੇ ਵੀ ਉਹਨਾਂ ਨੇ ਆਪਦੇ ਨਿੱਜੀ ਤੌਰ ਤੇ ਪਾਣੀ ਦੀ ਵੰਡ ਕਰੀ ਸੀ ਕਮੇਟੀ ਨੇ, ਹੁਣ ਮਹਿਕਮੇ ਨੇ ਕਰਤੀ।
ਵਿਹਲੇ ਪਏ ਸੀ।
ਜੀ ਗੁਰਜੰਟ ਸਿੰਘ ਜੀ ਨਾਮ ਮੇਰਾ। ਅਸੀਂ 6-7 ਸਾਲ ਤੋਂ ਬਰਾਨੀ ਪਏ ਸੀ, ਸਾਡੇ ਪਾਣੀ ਨਹੀਂ ਲੱਗ ਰਿਹਾ ਸੀ। ਅਸੀਂ ਕੇਸ ਵੀ ਲੜ ਰਹੇ ਸੀਗੇ ਜੀ, ਕੋਈ ਸਾਡਾ ਸੁਣਾਈ ਨਹੀਂ ਹੋ ਰਹੀ ਸੀ।
ਕਿੰਨੇ ਏਕੜ ਰਕਬਾ ਸੀ, ਕਿੰਨੇ ਕਿੱਲੇ?
91 ਕਿੱਲੇ ਸੀਗੇ ਜੀ, 91 ਕਿੱਲਿਆਂ ਨੂੰ ਪਾਣੀ ਨਹੀਂ ਲੱਗ ਰਿਹਾ ਸੀ। ਉਹਨਾਂ ਕੋਲੇ ਦੋ ਪਾਣੀ ਸੀ, ਸਾਡੇ ਕੋਲੇ ਇੱਕ ਵੀ ਹੈ ਨਹੀਂ ਸੀ। ਇਸ ਕਰਕੇ ਜੀ ਹੁਣ ਸਾਡੀ ਸੁਣਾਈ ਹੋਈ ਆ, ਸਾਨੂੰ ਪਾਣੀ ਮਿਲਿਆ।
ਤੁਸੀਂ ਫਿਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਕੀ ਕਾਰਨ ਬਣਿਆ ਸ਼ਾਮਲ ਹੋਣ ਦਾ?
ਜੀ ਇਸੇ ਕਾਰਨ ਹੀ ਸ਼ਾਮਲ ਹੋਏ ਆ ਜੀ ਅਸੀਂ। ਬਹੁਤ ਖੁਸ਼ੀ ਹੋਈ ਸਾਨੂੰ ਸ਼ਾਮਲ ਹੋ ਕੇ ਅੱਜ।
ਲੋਕ ਤਾਂ ਕਹਿੰਦੇ ਆਮ ਆਦਮੀ ਪਾਰਟੀ 'ਚ ਕੰਮਕਾਰ ਨਹੀਂ ਹੋ ਰਹੇਗੇ।
ਨਹੀਂ ਜੀ, ਹੋ ਰਹੇ ਆ, ਕਿਉਂ ਨਹੀਂ ਹੋ ਰਹੇ? ਅਸੀਂ 6-7 ਸਾਲ ਤੋਂ ਧੱਕੇ ਖਾ ਰਹੇ ਸੀਗੇ, ਸਾਡਾ ਕੰਮ ਹੋਇਆ ਜੀ।
ਪਹਿਲਾਂ ਕਿਹੜੀ ਪਾਰਟੀ ਸੀ?
ਪਹਿਲਾਂ ਅਸੀਂ ਕਾਂਗਰਸ ਨਾਲ ਸ਼ਾਮਲ ਸੀਗੇ ਜੀ। ਕਾਂਗਰਸ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਜੀ।